ਕਿ ਤੂੰ ਆਪਣੀ ਪਛਾਣ ਕਰ। ਇੱਕ ਅੰਜਨ ਹੁੰਦਾ, ਇੱਕ ਨਿਰੰਜਨ ਹੁੰਦਾ। ਅੰਜਨ ਚ ਨਿਰੰਜਨ। ਹੁਣ ਆਪਾਂ ਸਰੀਰ ਨੂੰ ਕਿਸੇ ਜੰਗਲਾਂ 'ਚ ਜਾ ਕੇ ਵੱਖਰਾਪਨ ਕਿਵੇਂ ਵੇਖਾਂਗੇ ਅੰਦਰੋਂ? ਇਹਨੂੰ ਨਿਰਲੇਪ ਵੇਖਣ ਲਈ, ਸੁਣਨ ਲਈ ਸਾਡੇ ਕੋਲ ਗੁਰੂ ਕੀ ਬਾਣੀ ਹੈ। ਉਹ ਸਾਨੂੰ ਦੱਸਦੀ ਹੈ ਕਿ ਇੱਥੇ ਹੁੰਦਿਆਂ ਹੀ ਅੰਜਨ ਚ ਨਿਰੰਜਨ ਤੁਸੀਂ ਕਰ ਸਕਦੇ ਹੋ। ਉਹ ਕਿਵੇਂ? ਮੈਂ ਇਹਨਾਂ ਦੇ ਸੈੱਟ ਕਰਦਿਆਂ ਨੂੰ ਸਤਿਗੁਰੂ ਜੀ ਆਖਦੇ, ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਏ ਦਰਗਹਿ ਮਾਨ, ਪੰਚੇ ਸੋਈ ਦਰ ਰਾਜਨ ਤੇ ਪੰਚਾਂ ਕਾ। ਜਦੋਂ ਤੁਸੀਂ ਧਿਆਨ ਚ ਆ ਜਾਓਗੇ ਤੇ ਨਿਰਲੇਪ ਹੋਗੇ, ਵੱਖਰੇ ਐਸ ਦੁਨੀਆ ਨਾਲੋਂ ਵੱਖਰੇ। ਤੁਹਾਨੂੰ ਪਤਾ ਲੱਗ ਗਿਆ ਕਿ ਧਿਆਨ ਹੀ ਸਾਡੀ ਜ਼ਿੰਦਗੀ ਹੈ, ਧਿਆਨ ਹੀ ਸਾਡੀ ਆਤਮਾ ਹੈ, ਧਿਆਨ ਹੀ ਸਾਡਾ ਰੂਹ। ਪਰ ਧਿਆਨ ਅਸੀਂ ਲੋਕਾਂ ਨਾਲ ਤਾਂ ਜੋੜਦੇ ਹਾਂ, ਆਪ ਅਸੀਂ ਧਿਆਨ ਦੇ ਵਿੱਚ ਨਹੀਂ ਜਾਂਦੇ। ਭਾਈ ਬਲਵਿੰਦਰ ਸਿੰਘ ਦੋਵਾਂ ਜੀਆਂ ਨੇ ਆਉਣਾ, ਗੁਰੂ ਦੇ ਸੁੱਖ ਦਿੱਤੇ ਸਨ ਬੜੇ। ਬੱਚੇ ਬਾਹਰ ਸੈੱਟ ਇੰਗਲੈਂਡ ਦੀ ਧਰਤੀ ਤੇ। ਭਾਈ ਲਖਵਿੰਦਰ ਸਿੰਘ ਬੜੇ ਪਿਆਰ ਨਾਲ ਉਹਨਾਂ ਨੂੰ ਦੋਵਾਂ ਨੂੰ ਇੱਥੋਂ ਦੀ ਸੇਵਾ ਕਰਨ ਦੀ ਪਿੰਡ ਦਾ ਮੌਕਾ, ਇਲਾਕੇ ਦਾ ਮੌਕਾ ਮਿਲਿਆ। ਕਈ ਵਾਰੀ ਰਾਤ ਬਰਾਤੇ ਕੋਈ ਨਿੱਕਾ ਮੋਟਾ ਕੰਮ ਪੈਣਾ ਕਰਨਾ ਤੇ ਇਹਨੇ ਭੱਜਿਆ ਆਉਣਾ। ਹਾਂ ਬਈ ਦੱਸੋ ਕੀ ਕੰਮ ਪਾ ਗਿਆ। ਉਹ ਵੱਖਰੀ ਗੱਲ ਹੈ ਕਿਸੇ ਦਾ ਕੰਮ ਹੋਵੇ ਨਾ ਹੋਵੇ, ਜਿਹੜੀ ਹਾਂ ਕਰ ਦੇਣੀ ਹੈ। ਇਹ ਗੁਣ ਭਾਈ ਬਲਵਿੰਦਰ ਸਿੰਘ ਉਹਨਾਂ ਦੀ ਸਿੰਘਣੀ ਨੇ ਕਦੀ ਰੋਕਿਆ ਨਹੀਂ ਸੀ ਕਿ ਇਸ ਵੇਲੇ ਕਿੱਥੇ ਚੱਲਿਆ, ਕਿਉਂ ਚੱਲਿਆ, ਡੱਕਿਆ। ਇਹ ਸਾਡੇ ਘਰ ਦਾ ਇੱਕ ਅੰਗ ਸੀ, ਗੁਰੂ ਘਰ ਦਾ। ਇਸੇ ਕਰਕੇ ਅਸੀਂ ਅੱਜ ਪੂਰਨ ਰਾਗੀ, ਜਿੱਥੇ ਬੜੇ ਸਾਰੇ ਸ਼ਹੀਦਾਂ ਦੀ ਧਰਤੀ ਹੈ, ਮੁਕਤਸਰ ਤੋਂ ਮੰਗਾਏ ਨੇ। ਬਰਾਗ ਮੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਗਾਇਓ, ਸਾਨੂੰ ਯਾਦ ਆਵੇ, ਮ੍ਰਿਤੂ ਦਾ ਚਿੰਨ੍ਹ ਯਾਦ ਆਵੇ। ਉਹ ਭਾਈ ਗਗਨ ਜੀ ਉਹਨਾਂ ਦੇ ਨਾਲ ਹਜ਼ੂਰੀ ਰਾਗੀ ਸਨ। ਇਹਨਾਂ ਨੇ ਟਾਈਮ ਲੈਣਾ, ਮੈਂ ਕਿ ਤੁਸੀਂ ਅੱਜ ਥੋੜਾ ਲਾ ਕੇ ਕੋਈ ਹੋਰ ਰਾਗੀ ਦੇ ਉੱਥੇ ਡਿਊਟੀ ਲਾ ਆਏ ਨੇ, ਕਿਉਂਕਿ ਡੇਰੇ ਚੱਲੇ ਸਨ ਉੱਥੋਂ। ਆਣ ਪਹੁੰਚੇ ਨੇ, ਸੱਜ ਗਏ ਨੇ, ਬਹੁਤ ਖੁਸ਼ੀ ਹੈ, ਪਰਿਵਾਰ ਇਕੱਠਾ ਹੋਇਆ ਸਾਰਾ ਹੀ। ਤੋ ਬੜੀ ਚੋਣ ਵੀ ਵਧੀਆ ਕੀਤੀ ਵੱਡੇ ਗੁਰਦੁਆਰੇ ਦੀ, ਭਾਈ ਲਖਵਿੰਦਰ ਸਿੰਘ ਦੀ ਚੋਣ ਹੋਣੀ ਹੈ ਕਿ ਇੱਥੇ ਰੱਖ ਲਈ ਹੈ, ਕਿਉਂਕਿ ਜਿਹੜੇ ਦੁਨੀਆ 'ਚ ਵਿਚਰੇ ਹੋਣ ਉਹਨਾਂ ਨੂੰ ਪਤਾ ਹੁੰਦਾ ਹੈ ਕਿੰਨਾ ਥਾਂ, ਕਿੰਨੀ ਸੰਗਤ ਆਉਣੀ ਹੈ। ਕਈਆਂ ਨੂੰ ਨਹੀਂ ਪਤਾ ਲੱਗਦਾ, ਕਈ ਆਪਣੇ ਪੱਖ 'ਚ ਹੀ ਖਿੱਚਦੇ ਨੇ ਬੜਾ ਸਾਰਾ।
ਇੱਕ ਵਾਰੀ ਭਾਈ ਇੰਦਰਜੀਤ ਜੀ ਮਰ ਗਿਆ, ਉਹ ਰਾਗੀ ਸੀ, ਉਹਦਾ ਪਿਓ ਨਿਹੰਗ ਸਿੰਘ ਸੀ। ਉਹਨੇ ਚੋਣ ਕਰਦਿਆਂ ਗੁਰਦੁਆਰੇ ਵੇਖਦਿਆਂ ਸਾਡੇ ਗੁਰਦੁਆਰੇ ਉੱਥੇ ਰੱਖਿਆ। ਸਾਰੇ ਪੰਜਾਬ ਦੇ ਰਾਗੀ ਉੱਥੇ ਪਹੁੰਚੇ ਔਰ ਕਈਆਂ ਨੇ ਵਿੱਚੋਂ ਕਿਹਾ ਲੈ ਉੱਥੇ ਪਿੰਡ ਕਰ ਲੈਂਦਾ, ਇੱਥੇ ਕਰ ਲੈਂਦਾ। ਇਹ ਜ਼ਰੂਰੀ ਨਹੀਂ ਹੈ। ਕਿਤੇ ਵੀ ਹਰਜਸ ਹੋ ਜਾਏ ਉਹਦੇ ਨਾਲ ਪ੍ਰਤੀ ਹੈ। ਕਿਸੇ ਗੁਰਦੁਆਰੇ ਹੋ ਜਾਏ, ਕਿਤੇ ਖੁੱਲੀ ਥਾਂ ਤੇ ਹੋ ਜਾਏ, ਸਭ ਠੀਕ ਹੈ। ਉਹਦੀਆਂ ਯਾਦਾਂ ਨੂੰ ਅਸੀਂ ਉਹਦੇ ਧਿਆਨ ਤੱਕ ਆਪਣੀਆਂ ਯਾਦਾਂ ਪਹੁੰਚਾਉਣੀਆਂ ਨੇ। ਉਹਨੇ ਭਾਈ ਗਗਨ ਜੀ ਇਹ ਆਪਣਾ ਟਾਈਮ ਇਹਨਾਂ ਦਾ ਡੇਢ ਵਜੇ ਤੱਕ ਸਾਨੂੰ ਹੁਕਮ ਹੈ, ਉਸ ਤੋਂ ਬਾਅਦ ਇਹਨਾਂ ਦਾ ਟਾਈਮ ਹੈ। ਸਾਡੇ ਸਾਰੇ ਪ੍ਰਧਾਨ ਕਿਸਾਨ ਸਭ ਇਕੱਠੇ ਹੋਏ ਨੇ। ਇਹਨਾਂ ਨੇ ਇੱਕ ਘੰਟਾ ਤੁਹਾਨੂੰ ਹਰਜਸ ਕਰਨਾ ਹੈ। ਜੇ ਪਹਿਲਾਂ ਵੀ ਹੋਵੋਗੇ ਤੇ ਪਹਿਲਾਂ ਵੀ ਬੰਦ ਕਰ ਲਾਂਗੇ। ਇਹ ਆਪ ਜੀ ਦਾ ਬਹੁਤ ਅੱਛੇ ਰਾਗੀ ਨੇ, ਸੁਣੋਗੇ ਆਪੇ ਪਤਾ ਲੱਗ ਜਾਏਗਾ।
ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ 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 ਜੀ। ਵਾਹਿਗੁਰੂ ਜੀ, ਵਾਹਿਗੁਰੂ।
Waheguru ji Waheguru.
Waheguru Waheguru Sahib JIO. ਧੰਨ ਵਾਹਿਗੁਰੂ। ਰਾਣਾ ਰਉ ਨ ਕੋ ਰਹੈ, ਰੰਗ ਨਾ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਈ ਨਾ ਬੰਦੇ ਧੀਰ। ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਛੂ ਨਾ ਹੋਵੇ, ਜੋ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਵਸ, ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕੈ। ਜੋ ਭਾਵੈ ਤਿਵੈ ਬਖਸ਼। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਨਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਨਾ। ਜੈ ਜੈ ਰਖੇ ਆਪ ਤੈ ਜਾਏ ਖੜੋਵਨਾ।
ਜੈ ਜੈ ਰਖੇ ਆਪ ਤੇ ਜਾਏ ਖੜੋਵਨਾ।
ਜੈ ਜੈ ਰਖੇ ਆਪ ਤੇ ਜਾਏ ਖੜੋਵਨਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਨਾ। ਜਿਉ ਜਿਉ ਤੇਰਾ ਹੁਕਮ। ਨਾਮ ਤੇਰੇ ਕੇ ਰੰਗ ਦੁਰਮਤ ਤੋਵਨਾ। ਨਾਮ ਤੇਰੇ ਕੇ ਰੰਗ ਦੁਰਮਤ ਤੋਵਨਾ। ਜਪ ਜਪ ਤੁਧ ਨਿਰੰਕਾਰ ਪਰਮ ਪਉ ਖੋਵਨਾ, ਪਰਮ ਪਉ ਖੋਵਨਾ, ਪਰਮ ਕਰਮ ਕੋ ਖੋਵਨਾ।
ਜੋ ਜੋ ਤੇਰਾ ਹੁਕਮ ਤਿਵੈ ਤਿਉ ਹੋਵਨਾ। ਜੋ ਜੋ ਤੇਰਾ ਹੁਕਮ ਤਿਵੈ ਤਿਉ
ਹੋਵਨਾ।
ਜੋ ਜੋ ਤੇਰਾ ਹੁਕਮ।
ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਨਾ। ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਨਾ। ਅੰਤਰ ਬਾਹਰ ਇੱਕ ਨੈਣ ਅਲੋਵਨਾ, ਨੈਣ ਅਲੋਵਨਾ, ਨੈਣ ਅਲੋਵਨਾ।
ਜੋ ਜੋ ਤੇਰਾ ਹੁਕਮ ਤਿਵੈ ਤਿਉ ਹੋਵਨਾ। ਜੋ ਜੋ ਤੇਰਾ ਹੁਕਮ ਤਿਵੈ ਤਿਉ ਹੋਵਨਾ। ਜੋ ਜੋ ਤੇਰਾ ਹੁਕਮ।
ਜਿਨੀ ਪਛਾਤਾ ਹੁਕਮ ਤਿਨ ਕਦੇ ਨ ਰੋਵਨਾ।
ਜਿਨੀ ਪਛਾਤਾ ਹੁਕਮ, ਤਿਨ ਕਦੇ ਨਾ ਰੋਵਨਾ। ਜਿਨੀ ਪਛਾਤਾ ਹੁਕਮ, ਤਿਨ ਕਦੇ ਨਾ ਰੋਵਨਾ। ਜਿਨੀ ਪਛਾਤਾ ਹੁਕਮ, ਤਿਨ ਕਦੇ ਨਾ
ਰੋਵਨਾ।
ਨਾਉ ਨਾਨਕ ਬਖਸ਼ੀਸ, ਮਨ ਮਾਹਿ ਪਰੋਵਨਾ। ਮਨ ਮਾਹਿ ਪਰੋਵਨਾ, ਮਨ ਮਾਹਿ ਪਰੋਵਨਾ।
ਜੋ ਜੋ ਤੇਰਾ ਹੁਕਮ ਤਿਵੈ ਤਿਉ ਹੋਵਨਾ। ਜੋ ਜੋ ਤੇਰਾ ਹੁਕਮ ਤਿਵੈ ਤਿਉ ਹੋਵਨਾ।
ਜੈ ਜੈ ਰਖੇ ਆਪ ਤੇ ਜਾਏ ਖੜੋਵਨਾ।
ਜੈ ਜੈ ਰਖੇ ਆਪ ਤੇ ਜਾਏ ਖੜੋਵਨਾ।
ਜੈ ਜੈ ਰਖੇ ਆਪ ਤੇ ਜਾਏ ਖੜੋਵਨਾ।
ਜੋ ਜੋ ਤੇਰਾ ਹੁਕਮ ਤਿਵੈ ਤਿਉ
ਹੋਵਨਾ।
ਜੋ ਜੋ ਤੇਰਾ ਹੁਕਮ, ਜੋ ਜੋ ਤੇਰਾ ਹੁਕਮ,
ਜੋ ਜੋ ਤੇਰਾ ਹੁਕਮ। ਵਾਹਿਗੁਰੂ।
ਵਾਹਿਗੁਰੂ।